ਖੁਲਾਸੇ ਕੀਤੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕਿ ਉਹ ਕਰਤਾਰਪੁਰ ਕੋਰੀਡੋਰ ਦੇ ਰਸਤੇ ਦੇ ਰਾਹੀਂ ਪਾਕਿਸਤਾਨ ਸਥਿਤ ਕਰਤਾਰਪੁਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਗਿਆ ਸੀ ਤੇ ਇਸੇ ਦਰਮਿਆਨ ਉਹ ਪਾਕਿਸਤਾਨੀ ਖੂਫੀਆ ਏਜੰਸੀ ISI ਦੇ ਸੰਪਰਕ ਦੇ ਵਿੱਚ ਆ ਗਿਆ। ਤਾਂ ਮੀਡੀਆ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ISI agency ਨੇ ਇਸ ਦਵਿੰਦਰ ਨਾਮ ਦੇ ਮੁੰਡੇ ਨੂੰ ਉੱਥੋਂ ਦੀ ਹੀ ਇੱਕ ਕੁੜੀ ਦੇ ਜਾਲ ਦੇ ਵਿੱਚ ਫਸਾਇਆ। ਇਸ ਕਰਕੇ ਸਾਵਧਾਨ ਹੋ ਜਾਓ, ਕਿਉਂਕਿ ਕੁੜੀ Daily post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਇੱਕ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਦਾ ਹੈ। ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹੇ ਹੋਵੋਗੇ ਕਿ ਸਰਦਾਰ ਮੁੰਡਾ ਪਾਕਿਸਤਾਨ ਦਾ ਜਾਸੂਸ ਕਿਸ ਤਰ੍ਹਾਂ ਨਿਕਲਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੇਸ਼ ਧਰੋਹ ਦਾ ਮਾਮਲਾ ਇਸ ਦੇ ਖਿਲਾਫ ਦਰਜ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਕਰਤਾਰਪੁਰ ਸਾਹਿਬ ਜਾਂਦਾ ਹੈ ਤੇ ਅਜਿਹੇ ਦੇ ਵਿੱਚ ISI ਦੇ ਵੱਲੋਂ ਜੋ ਹੈ ਉਹਨਾਂ ਦੇ ਸੰਪਰਕ ਦੇ ਵਿੱਚ ਆਂਦਾ ਹੈ ਇੱਕ ਲੜਕੀ ਦੇ ਜ਼ਰੀਏ। ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪਾਈ ਜਾਂਦੀ ਹੈ। ਜਦੋਂ ਪੁਲਿਸ ਇਸ ਦੀ ਜਾਂਚ ਪੜਤਾਲ ਕਰਦੀ ਹੈ, ਇਸ ਨੂੰ ਫੜਦੀ ਹੈ, ਇਸ ਤੋਂ ਖੁਲਾਸੇ ਹੁੰਦੇ ਨੇ ਕਿ ਮੈਂ ISI ਦੇ ਨਾਲ ਕੰਮ ਕਰ ਰਿਹਾ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਿੱਥੇ ਇੱਕ ਪਾਸੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਤਮਾਮ ਲੋਕਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਕੈਥਲ ਤੋਂ ਪਾਕਿਸਤਾਨ ਦਾ ਜਾਸੂਸ ਸਰਦਾਰ ਮੁੰਡਾ ਫੜਿਆ ਜਾਂਦਾ ਹੈ, ਜਿਹੜਾ ਕਿ ਫੌਜ ਦੇ ਨਾਲ ਜੁੜੀ ਖੂਫੀਆ ਜਾਣਕਾਰੀ ISI ਨੂੰ ਭੇਜਣ ਦੇ ਦੋਸ਼ਾਂ ਹੇਠ ਇਸ ਨੂੰ ਕਾਬੂ ਕੀਤਾ ਗਿਆ। ਉਮਰ ਵੀ ਮਹਿਜ ਇਸ ਦੀ 25 ਸਾਲ ਦੇ ਕਰੀਬ ਹੈ, ਜਿਹੜਾ ਕਿ ਇਸ ਤਰ੍ਹਾਂ ISI ਨੂੰ ਖੂਫੀਆ ਜਾਣਕਾਰੀ ਭੇਜਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਦੇ ਮੁਤਾਬਿਕ ਕਿ ਇਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ Platform Facebook ਦੇ ਉੱਤੇ ਨਾਜਾਇਜ਼ ਹਥਿਆਰਾਂ ਦੇ ਨਾਲ ਇੱਕ ਪੋਸਟ ਪਾਈ ਗਈ ਸੀ। ਉਸ ਦੇ ਚੱਲਦੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਜਦੋਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਤਾਂ ਇਸ ਨੇ ਹੈਰਾਨੀਜਨਕ ਖੁਲਾਸੇ ਕੀਤੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕਿ ਉਹ ਕਰਤਾਰਪੁਰ ਕੋਰੀਡੋਰ ਦੇ ਰਸਤੇ ਦੇ ਰਾਹੀਂ ਪਾਕਿਸਤਾਨ ਸਥਿਤ ਕਰਤਾਰਪੁਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਗਿਆ ਸੀ ਤੇ ਇਸੇ ਦਰਮਿਆਨ ਉਹ ਪਾਕਿਸਤਾਨੀ ਖੂਫੀਆ ਏਜੰਸੀ ISI ਦੇ ਸੰਪਰਕ ਦੇ ਵਿੱਚ ਆ ਗਿਆ। ਤਾਂ ਮੀਡੀਆ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ISI agency ਨੇ ਇਸ ਦਵਿੰਦਰ ਨਾਮ ਦੇ ਮੁੰਡੇ ਨੂੰ ਉੱਥੋਂ ਦੀ ਹੀ ਇੱਕ ਕੁੜੀ ਦੇ ਜਾਲ ਦੇ ਵਿੱਚ ਫਸਾਇਆ। ਇਸ ਕਰਕੇ ਸਾਵਧਾਨ ਹੋ ਜਾਓ, ਕਿਉਂਕਿ ਕੁੜੀ ਦੇ ਚੱਕਰ ਦੇ ਵਿੱਚ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ, ਦੇਸ਼ ਧਰੋਹ ਦਾ ਮਾਮਲਾ ਤੁਹਾਡੇ ਖਿਲਾਫ ਦਰਜ ਹੋ ਸਕਦਾ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਗਾਣੇ ਲਾਹੌਰ ਦੀਆਂ ਕੁੜੀਆਂ ਨੂੰ ਲੈ ਕੇ, ਪਾਕਿਸਤਾਨੀ ਕੁੜੀਆਂ ਨੂੰ ਲੈ ਕੇ ਗਾਏ ਗਏ ਨੇ ਤੇ ਅਜਿਹੇ ਦੇ ਵਿੱਚ ਇਹ ਗੀਤਾਂ ਦੇ ਚੱਕਰ ਦੇ ਵਿੱਚ ਜਾਂ ਪਾਕਿਸਤਾਨੀ ਕੁੜੀ ਦੇ ਚੱਕਰ ਦੇ ਵਿੱਚ ਹੀ ਇਹ ਮੁੰਡਾ ਫਸ ਜਾਂਦਾ ਹੈ। ਦੇਖਦੇ ਹੀ ਦੇਖਦੇ ਉਹ ਇਸ ਦਲਦਲ ਦੇ ਵਿੱਚ ਇਸ ਕਦਰ ਫਸ ਜਾਂਦਾ ਹੈ ਕਿ ISI ਦੇ ਵੱਲੋਂ ਇਸ ਲੜਕੀ ਨੂੰ ਭੇਜਿਆ ਜਾਂਦਾ ਹੈ ਇਸ ਨੂੰ ਜਾਲ ਦੇ ਵਿੱਚ ਫਸਾਉਣ ਦੇ ਲਈ। ਤਾਂ ਇੱਕ ਹਫ਼ਤਾ ਜਿਹੜਾ ਉਸ ਕੁੜੀ ਦੇ ਨਾਲ ਇਹ ਮੁੰਡਾ ਰਹਿੰਦਾ ਹੈ, ਇੱਥੋਂ ਹੀ ਬਸ ਉਸ ਦਾ ਪਾਕਿਸਤਾਨੀ ਏਜੰਸੀ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਵਾਪਸ ਆਉਂਦੀ ਸਾਰ ਹੀ ਉਹ ਲਗਾਤਾਰ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿੰਦਾ ਹੈ। ਭਾਰਤ ਤੋਂ ਕਈ ਖੂਫੀਆ ਜਾਣਕਾਰੀਆਂ ਜਿਹੜੀਆਂ ਨੇ ਉਧਰ ਪਾਕਿਸਤਾਨ ਨੂੰ ਭੇਜਦਾ ਰਹਿੰਦਾ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਹੁਣ ਤੱਕ 5 ਤੋਂ ਜ਼ਿਆਦਾ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿ ਚੁੱਕਿਆ ਹੈ। ਤਾਂ ਫੋਟੋ ਤੋਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਭੋਲਾ ਭਾਲਾ ਏ, ਪਰ ਇਸ ਭੋਲੇ ਚਿਹਰੇ ਦੇ ਪਿੱਛੇ ਕਾਰਨਾਮੇ ਕਿੱਡੇ ਵੱਡੇ ਲੁਕੇ ਹੋਏ ਸਨ, ਇਸ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਫਿਲਹਾਲ ਦੋਸ਼ਾਂ ਦੇ ਤਹਿਤ ਜੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਅਸਲ ਸੱਚਾਈ ਕੀ ਹੈ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਇਹ ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਚੱਲ ਰਿਹਾ ਹੈ। ਤੇ ਜਾਂਚ ਦੇ ਦੌਰਾਨ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਦੋਸ਼ੀ ਨੂੰ ਪਿੰਡ ਦੇ ਵਿੱਚ ਪੁਲਿਸ ਜਾਂਚ ਦੀ ਵੀ ਭਣਕ ਲੱਗ ਗਈ ਸੀ, ਜਿਸ ਕਾਰਨ ਉਸਨੇ ਆਪਣੇ ਸਾਰੇ ਡਿਜੀਟਲ ਡਿਵਾਈਸ ਤੋਂ ਡਾਟਾ ਵੀ ਡਿਲੀਟ ਕਰ ਦਿੱਤਾ ਤਾਂ ਕਿ ਕੋਈ ਵੀ ਸਬੂਤ ਨਾ ਬਚ ਸਕੇ। ਪਰ ਕੈਥਲ ਪੁਲਿਸ ਦੀ ਸਾਈਬਰ ਕ੍ਰਾਈਮ ਯੂਨਿਟ ਨੇ ਹੁਣ ਇਸ ਡਾਟੇ ਨੂੰ ਰਿਕਵਰ ਕਰਨ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਨੇ ਇਸ ਤੇ ਮੋਬਾਈਲ ਫੋਨ ਤੇ ਹੋਰ ਡਿਵਾਈਸ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ ਤੇ ਉਸ ਦੇ ਵਿੱਚੋਂ ਡਿਲੀਟ ਡਾਟੇ ਨੂੰ ਟੈਕਨੀਕਲ ਮਾਧਿਅਮ ਦੇ ਰਾਹੀਂ ਵਾਪਸ ਲਿਆਉਣ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਤੁਹਾਨੂੰ ਉਸ ਮੁੰਡੇ ਦੀ ਦਿਖਾ ਰਹੇ ਆ ਜਿਹੜਾ ਕਿ ਦੇਖਣ ਨੂੰ ਭੋਲਾ ਭਾਲਾ ਲੱਗਦਾ, ਉਮਰ ਵੀ 25 ਸਾਲ ਦੇ ਹੀ ਕਰੀਬ ਹੈ, ਪਰ ਇਹ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਿਆ ਹੈ, ਕਿਉਂਕਿ ਹਰਿਆਣਾ ਪੁਲਿਸ ਦੇ ਮੁਤਾਬਿਕ ਇਹ ISI ਦੇ ਸੰਪਰਕ ਦੇ ਵਿੱਚ ਸੀ, ਖੂਫੀਆ ਜਾਣਕਾਰੀ ਉਹਨਾਂ ਨੂੰ ਭੇਜਦਾ ਸੀ। ਤੇ ਸੂਤਰਾਂ ਦੇ ਮੁਤਾਬਿਕ ਜੋ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਇਸ ਦੀਆਂ ਪਿਆਰ ਦੀਆਂ ਪੀਂਘਾਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਹਫ਼ਤਾ ਉਸ ਕੁੜੀ ਦੇ ਨਾਲ ਰਹਿੰਦਾ ਹੈ ਤੇ ਦੇਖਦੇ ਦੇਖਦੇ ਪਾਕਿਸਤਾਨੀ ਏਜੰਸੀਆਂ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਫਿਰ ISI ਨੂੰ ਖੂਫੀਆ ਜਾਣਕਾਰੀ ਇਹ ਭਾਰਤ ਦੇ ਵਿੱਚ ਬੈਠ ਕੇ ਪਾਕਿਸਤਾਨ ਭੇਜਦਾ ਹੁੰਦਾ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਇੱਕ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਦਾ ਹੈ। ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹੇ ਹੋਵੋਗੇ ਕਿ ਸਰਦਾਰ ਮੁੰਡਾ ਪਾਕਿਸਤਾਨ ਦਾ ਜਾਸੂਸ ਕਿਸ ਤਰ੍ਹਾਂ ਨਿਕਲਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੇਸ਼ ਧਰੋਹ ਦਾ ਮਾਮਲਾ ਇਸ ਦੇ ਖਿਲਾਫ ਦਰਜ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਕਰਤਾਰਪੁਰ ਸਾਹਿਬ ਜਾਂਦਾ ਹੈ ਤੇ ਅਜਿਹੇ ਦੇ ਵਿੱਚ ISI ਦੇ ਵੱਲੋਂ ਜੋ ਹੈ ਉਹਨਾਂ ਦੇ ਸੰਪਰਕ ਦੇ ਵਿੱਚ ਆਂਦਾ ਹੈ ਇੱਕ ਲੜਕੀ ਦੇ ਜ਼ਰੀਏ। ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪਾਈ ਜਾਂਦੀ ਹੈ। ਜਦੋਂ ਪੁਲਿਸ ਇਸ ਦੀ ਜਾਂਚ ਪੜਤਾਲ ਕਰਦੀ ਹੈ, ਇਸ ਨੂੰ ਫੜਦੀ ਹੈ, ਇਸ ਤੋਂ ਖੁਲਾਸੇ ਹੁੰਦੇ ਨੇ ਕਿ ਮੈਂ ISI ਦੇ ਨਾਲ ਕੰਮ ਕਰ ਰਿਹਾ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਿੱਥੇ ਇੱਕ ਪਾਸੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਤਮਾਮ ਲੋਕਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਤਾਂ ਕੈਥਲ ਤੋਂ ਪਾਕਿਸਤਾਨ ਦਾ ਜਾਸੂਸ ਸਰਦਾਰ ਮੁੰਡਾ ਫੜਿਆ ਜਾਂਦਾ ਹੈ, ਜਿਹੜਾ ਕਿ ਫੌਜ ਦੇ ਨਾਲ ਜੁੜੀ ਖੂਫੀਆ ਜਾਣਕਾਰੀ ISI ਨੂੰ ਭੇਜਣ ਦੇ ਦੋਸ਼ਾਂ ਹੇਠ ਇਸ ਨੂੰ ਕਾਬੂ ਕੀਤਾ ਗਿਆ। ਉਮਰ ਵੀ ਮਹਿਜ ਇਸ ਦੀ 25 ਸਾਲ ਦੇ ਕਰੀਬ ਹੈ, ਜਿਹੜਾ ਕਿ ਇਸ ਤਰ੍ਹਾਂ ISI ਨੂੰ ਖੂਫੀਆ ਜਾਣਕਾਰੀ ਭੇਜਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਦੇ ਮੁਤਾਬਿਕ ਕਿ ਇਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ Platform Facebook ਦੇ ਉੱਤੇ ਨਾਜਾਇਜ਼ ਹਥਿਆਰਾਂ ਦੇ ਨਾਲ ਇੱਕ ਪੋਸਟ ਪਾਈ ਗਈ ਸੀ, ਉਸ ਦੇ ਚੱਲਦੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਜਦੋਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਤਾਂ ਇਸ ਨੇ ਹੈਰਾਨੀਜਨਕ ਖੁਲਾਸੇ ਕੀਤੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕਿ ਉਹ ਕਰਤਾਰਪੁਰ ਕੋਰੀਡੋਰ ਦੇ ਰਸਤੇ ਦੇ ਰਾਹੀਂ ਪਾਕਿਸਤਾਨ ਸਥਿਤ ਕਰਤਾਰਪੁਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਗਿਆ ਸੀ ਤੇ ਇਸੇ ਦਰਮਿਆਨ ਉਹ ਪਾਕਿਸਤਾਨੀ ਖੂਫੀਆ ਏਜੰਸੀ ISI ਦੇ ਸੰਪਰਕ ਦੇ ਵਿੱਚ ਆ ਗਿਆ। ਤਾਂ ਮੀਡੀਆ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ISI agency ਨੇ ਇਸ ਦਵਿੰਦਰ ਨਾਮ ਦੇ ਮੁੰਡੇ ਨੂੰ ਉੱਥੋਂ ਦੀ ਹੀ ਇੱਕ ਕੁੜੀ ਦੇ ਜਾਲ ਦੇ ਵਿੱਚ ਫਸਾਇਆ। ਇਸ ਕਰਕੇ ਸਾਵਧਾਨ ਹੋ ਜਾਓ, ਕਿਉਂਕਿ ਕੁੜੀ ਦੇ ਚੱਕਰ ਦੇ ਵਿੱਚ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ, ਦੇਸ਼ ਧਰੋਹ ਦਾ ਮਾਮਲਾ ਤੁਹਾਡੇ ਖਿਲਾਫ ਦਰਜ ਹੋ ਸਕਦਾ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਗਾਣੇ ਲਾਹੌਰ ਦੀਆਂ ਕੁੜੀਆਂ ਨੂੰ ਲੈ ਕੇ, ਪਾਕਿਸਤਾਨੀ ਕੁੜੀਆਂ ਨੂੰ ਲੈ ਕੇ ਗਾਏ ਗਏ ਨੇ ਤੇ ਅਜਿਹੇ ਦੇ ਵਿੱਚ ਇਹ ਗੀਤਾਂ ਦੇ ਚੱਕਰ ਦੇ ਵਿੱਚ ਜਾਂ ਪਾਕਿਸਤਾਨੀ ਕੁੜੀ ਦੇ ਚੱਕਰ ਦੇ ਵਿੱਚ ਹੀ ਇਹ ਮੁੰਡਾ ਫਸ ਜਾਂਦਾ ਹੈ। ਦੇਖਦੇ ਹੀ ਦੇਖਦੇ ਉਹ ਇਸ ਦਲਦਲ ਦੇ ਵਿੱਚ ਇਸ ਕਦਰ ਫਸ ਜਾਂਦਾ ਹੈ ਕਿ ISI ਦੇ ਵੱਲੋਂ ਇਸ ਲੜਕੀ ਨੂੰ ਭੇਜਿਆ ਜਾਂਦਾ ਹੈ ਇਸ ਨੂੰ ਜਾਲ ਦੇ ਵਿੱਚ ਫਸਾਉਣ ਦੇ ਲਈ। ਤਾਂ ਇੱਕ ਹਫ਼ਤਾ ਜਿਹੜਾ ਉਸ ਕੁੜੀ ਦੇ ਨਾਲ ਇਹ ਮੁੰਡਾ ਰਹਿੰਦਾ ਹੈ, ਇੱਥੋਂ ਹੀ ਬਸ ਉਸ ਦਾ ਪਾਕਿਸਤਾਨੀ ਏਜੰਸੀ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਵਾਪਸ ਆਉਂਦੀ ਸਾਰ ਹੀ ਉਹ ਲਗਾਤਾਰ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿੰਦਾ ਹੈ। ਭਾਰਤ ਤੋਂ ਕਈ ਖੂਫੀਆ ਜਾਣਕਾਰੀਆਂ ਜਿਹੜੀਆਂ ਨੇ ਉਧਰ ਪਾਕਿਸਤਾਨ ਨੂੰ ਭੇਜਦਾ ਰਹਿੰਦਾ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਹੁਣ ਤੱਕ 5 ਤੋਂ ਜ਼ਿਆਦਾ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿ ਚੁੱਕਿਆ ਹੈ। ਤਾਂ ਫੋਟੋ ਤੋਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਭੋਲਾ ਭਾਲਾ ਏ, ਪਰ ਇਸ ਭੋਲੇ ਚਿਹਰੇ ਦੇ ਪਿੱਛੇ ਕਾਰਨਾਮੇ ਕਿੱਡੇ ਵੱਡੇ ਲੁਕੇ ਹੋਏ ਸਨ, ਇਸ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਫਿਲਹਾਲ ਦੋਸ਼ਾਂ ਦੇ ਤਹਿਤ ਜੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਅਸਲ ਸੱਚਾਈ ਕੀ ਹੈ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਇਹ ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਚੱਲ ਰਿਹਾ ਹੈ ਤੇ ਜਾਂਚ ਦੇ ਦੌਰਾਨ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਦੋਸ਼ੀ ਨੂੰ ਪਿੰਡ ਦੇ ਵਿੱਚ ਪੁਲਿਸ ਜਾਂਚ ਦੀ ਵੀ ਭਣਕ ਲੱਗ ਗਈ ਸੀ, ਜਿਸ ਕਾਰਨ ਉਸਨੇ ਆਪਣੇ ਸਾਰੇ ਡਿਜੀਟਲ ਡਿਵਾਈਸ ਤੋਂ ਡਾਟਾ ਵੀ ਡਿਲੀਟ ਕਰ ਦਿੱਤਾ ਤਾਂ ਕਿ ਕੋਈ ਵੀ ਸਬੂਤ ਨਾ ਬਚ ਸਕੇ। ਪਰ ਕੈਥਲ ਪੁਲਿਸ ਦੀ ਸਾਈਬਰ ਕ੍ਰਾਈਮ ਯੂਨਿਟ ਨੇ ਹੁਣ ਇਸ ਡਾਟੇ ਨੂੰ ਰਿਕਵਰ ਕਰਨ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਨੇ ਇਸ ਤੇ ਮੋਬਾਈਲ ਫੋਨ ਤੇ ਹੋਰ ਡਿਵਾਈਸ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ ਤੇ ਉਸ ਦੇ ਵਿੱਚੋਂ ਡਿਲੀਟ ਡਾਟੇ ਨੂੰ ਟੈਕਨੀਕਲ ਮਾਧਿਅਮ ਦੇ ਰਾਹੀਂ ਵਾਪਸ ਲਿਆਉਣ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਤੁਹਾਨੂੰ ਉਸ ਮੁੰਡੇ ਦੀ ਦਿਖਾ ਰਹੇ ਆ ਜਿਹੜਾ ਕਿ ਦੇਖਣ ਨੂੰ ਭੋਲਾ ਭਾਲਾ ਲੱਗਦਾ, ਉਮਰ ਵੀ 25 ਸਾਲ ਦੇ ਹੀ ਕਰੀਬ ਹੈ, ਪਰ ਇਹ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਿਆ ਹੈ, ਕਿਉਂਕਿ ਹਰਿਆਣਾ ਪੁਲਿਸ ਦੇ ਮੁਤਾਬਿਕ ਇਹ ISI ਦੇ ਸੰਪਰਕ ਦੇ ਵਿੱਚ ਸੀ, ਖੂਫੀਆ ਜਾਣਕਾਰੀ ਉਹਨਾਂ ਨੂੰ ਭੇਜਦਾ ਸੀ। ਤੇ ਸੂਤਰਾਂ ਦੇ ਮੁਤਾਬਿਕ ਜੋ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਇਸ ਦੀਆਂ ਪਿਆਰ ਦੀਆਂ ਪੀਂਘਾਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਹਫ਼ਤਾ ਉਸ ਕੁੜੀ ਦੇ ਨਾਲ ਰਹਿੰਦਾ ਹੈ ਤੇ ਦੇਖਦੇ ਦੇਖਦੇ ਪਾਕਿਸਤਾਨੀ ਏਜੰਸੀਆਂ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਫਿਰ ISI ਨੂੰ ਖੂਫੀਆ ਜਾਣਕਾਰੀ ਇਹ ਭਾਰਤ ਦੇ ਵਿੱਚ ਬੈਠ ਕੇ ਪਾਕਿਸਤਾਨ ਭੇਜਦਾ ਹੁੰਦਾ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਇੱਕ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਦਾ ਹੈ। ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹੇ ਹੋਵੋਗੇ ਕਿ ਸਰਦਾਰ ਮੁੰਡਾ ਪਾਕਿਸਤਾਨ ਦਾ ਜਾਸੂਸ ਕਿਸ ਤਰ੍ਹਾਂ ਨਿਕਲਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੇਸ਼ ਧਰੋਹ ਦਾ ਮਾਮਲਾ ਇਸ ਦੇ ਖਿਲਾਫ ਦਰਜ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਕਰਤਾਰਪੁਰ ਸਾਹਿਬ ਜਾਂਦਾ ਹੈ ਤੇ ਅਜਿਹੇ ਦੇ ਵਿੱਚ ISI ਦੇ ਵੱਲੋਂ ਜੋ ਹੈ ਉਹਨਾਂ ਦੇ ਸੰਪਰਕ ਦੇ ਵਿੱਚ ਆਂਦਾ ਹੈ ਇੱਕ ਲੜਕੀ ਦੇ ਜ਼ਰੀਏ। ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪਾਈ ਜਾਂਦੀ ਹੈ। ਜਦੋਂ ਪੁਲਿਸ ਇਸ ਦੀ ਜਾਂਚ ਪੜਤਾਲ ਕਰਦੀ ਹੈ, ਇਸ ਨੂੰ ਫੜਦੀ ਹੈ, ਇਸ ਤੋਂ ਖੁਲਾਸੇ ਹੁੰਦੇ ਨੇ ਕਿ ਮੈਂ ISI ਦੇ ਨਾਲ ਕੰਮ ਕਰ ਰਿਹਾ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਿੱਥੇ ਇੱਕ ਪਾਸੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਤਮਾਮ ਲੋਕਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਤਾਂ ਕੈਥਲ ਤੋਂ ਪਾਕਿਸਤਾਨ ਦਾ ਜਾਸੂਸ ਸਰਦਾਰ ਮੁੰਡਾ ਫੜਿਆ ਜਾਂਦਾ ਹੈ, ਜਿਹੜਾ ਕਿ ਫੌਜ ਦੇ ਨਾਲ ਜੁੜੀ ਖੂਫੀਆ ਜਾਣਕਾਰੀ ISI ਨੂੰ ਭੇਜਣ ਦੇ ਦੋਸ਼ਾਂ ਹੇਠ ਇਸ ਨੂੰ ਕਾਬੂ ਕੀਤਾ ਗਿਆ। ਉਮਰ ਵੀ ਮਹਿਜ ਇਸ ਦੀ 25 ਸਾਲ ਦੇ ਕਰੀਬ ਹੈ, ਜਿਹੜਾ ਕਿ ਇਸ ਤਰ੍ਹਾਂ ISI ਨੂੰ ਖੂਫੀਆ ਜਾਣਕਾਰੀ ਭੇਜਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਦੇ ਮੁਤਾਬਿਕ ਕਿ ਇਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ Platform Facebook ਦੇ ਉੱਤੇ ਨਾਜਾਇਜ਼ ਹਥਿਆਰਾਂ ਦੇ ਨਾਲ ਇੱਕ ਪੋਸਟ ਪਾਈ ਗਈ ਸੀ, ਉਸ ਦੇ ਚੱਲਦੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਜਦੋਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਤਾਂ ਇਸ ਨੇ ਹੈਰਾਨੀਜਨਕ ਖੁਲਾਸੇ ਕੀਤੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕਿ ਉਹ ਕਰਤਾਰਪੁਰ ਕੋਰੀਡੋਰ ਦੇ ਰਸਤੇ ਦੇ ਰਾਹੀਂ ਪਾਕਿਸਤਾਨ ਸਥਿਤ ਕਰਤਾਰਪੁਰ ਸਾਹਿਬ ਅਤੇ ਹੋਰ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਗਿਆ ਸੀ ਤੇ ਇਸੇ ਦਰਮਿਆਨ ਉਹ ਪਾਕਿਸਤਾਨੀ ਖੂਫੀਆ ਏਜੰਸੀ ISI ਦੇ ਸੰਪਰਕ ਦੇ ਵਿੱਚ ਆ ਗਿਆ। ਤਾਂ ਮੀਡੀਆ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ISI agency ਨੇ ਇਸ ਦਵਿੰਦਰ ਨਾਮ ਦੇ ਮੁੰਡੇ ਨੂੰ ਉੱਥੋਂ ਦੀ ਹੀ ਇੱਕ ਕੁੜੀ ਦੇ ਜਾਲ ਦੇ ਵਿੱਚ ਫਸਾਇਆ। ਇਸ ਕਰਕੇ ਸਾਵਧਾਨ ਹੋ ਜਾਓ, ਕਿਉਂਕਿ ਕੁੜੀ ਦੇ ਚੱਕਰ ਦੇ ਵਿੱਚ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਦੇਸ਼ ਧਰੋਹ ਦਾ ਮਾਮਲਾ ਤੁਹਾਡੇ ਖਿਲਾਫ ਦਰਜ ਹੋ ਸਕਦਾ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਗਾਣੇ ਲਾਹੌਰ ਦੀਆਂ ਕੁੜੀਆਂ ਨੂੰ ਲੈ ਕੇ, ਪਾਕਿਸਤਾਨੀ ਕੁੜੀਆਂ ਨੂੰ ਲੈ ਕੇ ਗਾਏ ਗਏ ਨੇ ਤੇ ਅਜਿਹੇ ਦੇ ਵਿੱਚ ਇਹ ਗੀਤਾਂ ਦੇ ਚੱਕਰ ਦੇ ਵਿੱਚ ਜਾਂ ਪਾਕਿਸਤਾਨੀ ਕੁੜੀ ਦੇ ਚੱਕਰ ਦੇ ਵਿੱਚ ਹੀ ਇਹ ਮੁੰਡਾ ਫਸ ਜਾਂਦਾ ਹੈ। ਦੇਖਦੇ ਹੀ ਦੇਖਦੇ ਉਹ ਇਸ ਦਲਦਲ ਦੇ ਵਿੱਚ ਇਸ ਕਦਰ ਫਸ ਜਾਂਦਾ ਹੈ ਕਿ ISI ਦੇ ਵੱਲੋਂ ਇਸ ਲੜਕੀ ਨੂੰ ਭੇਜਿਆ ਜਾਂਦਾ ਹੈ ਇਸ ਨੂੰ ਜਾਲ ਦੇ ਵਿੱਚ ਫਸਾਉਣ ਦੇ ਲਈ। ਤਾਂ ਇੱਕ ਹਫ਼ਤਾ ਜਿਹੜਾ ਉਸ ਕੁੜੀ ਦੇ ਨਾਲ ਇਹ ਮੁੰਡਾ ਰਹਿੰਦਾ ਹੈ, ਇੱਥੋਂ ਹੀ ਬਸ ਉਸ ਦਾ ਪਾਕਿਸਤਾਨੀ ਏਜੰਸੀ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਵਾਪਸ ਆਉਂਦੀ ਸਾਰ ਹੀ ਉਹ ਲਗਾਤਾਰ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿੰਦਾ ਹੈ। ਭਾਰਤ ਤੋਂ ਕਈ ਖੂਫੀਆ ਜਾਣਕਾਰੀਆਂ ਜਿਹੜੀਆਂ ਨੇ ਉਧਰ ਪਾਕਿਸਤਾਨ ਨੂੰ ਭੇਜਦਾ ਰਹਿੰਦਾ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਹੁਣ ਤੱਕ 5 ਤੋਂ ਜ਼ਿਆਦਾ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿ ਚੁੱਕਿਆ ਹੈ। ਤਾਂ ਫੋਟੋ ਤੋਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਭੋਲਾ ਭਾਲਾ ਏ, ਪਰ ਇਸ ਭੋਲੇ ਚਿਹਰੇ ਦੇ ਪਿੱਛੇ ਕਾਰਨਾਮੇ ਕਿੱਡੇ ਵੱਡੇ ਲੁਕੇ ਹੋਏ ਸਨ, ਇਸ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਫਿਲਹਾਲ ਦੋਸ਼ਾਂ ਦੇ ਤਹਿਤ ਜੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਅਸਲ ਸੱਚਾਈ ਕੀ ਹੈ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਇਹ ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਚੱਲ ਰਿਹਾ ਹੈ ਤੇ ਜਾਂਚ ਦੇ ਦੌਰਾਨ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਦੋਸ਼ੀ ਨੂੰ ਪਿੰਡ ਦੇ ਵਿੱਚ ਪੁਲਿਸ ਜਾਂਚ ਦੀ ਵੀ ਭਣਕ ਲੱਗ ਗਈ ਸੀ, ਜਿਸ ਕਾਰਨ ਉਸਨੇ ਆਪਣੇ ਸਾਰੇ ਡਿਜੀਟਲ ਡਿਵਾਈਸ ਤੋਂ ਡਾਟਾ ਵੀ ਡਿਲੀਟ ਕਰ ਦਿੱਤਾ ਤਾਂ ਕਿ ਕੋਈ ਵੀ ਸਬੂਤ ਨਾ ਬਚ ਸਕੇ। ਪਰ ਕੈਥਲ ਪੁਲਿਸ ਦੀ ਸਾਈਬਰ ਕ੍ਰਾਈਮ ਯੂਨਿਟ ਨੇ ਹੁਣ ਇਸ ਡਾਟੇ ਨੂੰ ਰਿਕਵਰ ਕਰਨ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਨੇ ਇਸ ਤੇ ਮੋਬਾਈਲ ਫੋਨ ਤੇ ਹੋਰ ਡਿਵਾਈਸ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ ਤੇ ਉਸ ਦੇ ਵਿੱਚੋਂ ਡਿਲੀਟ ਡਾਟੇ ਨੂੰ ਟੈਕਨੀਕਲ ਮਾਧਿਅਮ ਦੇ ਰਾਹੀਂ ਵਾਪਸ ਲਿਆਉਣ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਤੁਹਾਨੂੰ ਉਸ ਮੁੰਡੇ ਦੀ ਦਿਖਾ ਰਹੇ ਆ ਜਿਹੜਾ ਕਿ ਦੇਖਣ ਨੂੰ ਭੋਲਾ ਭਾਲਾ ਲੱਗਦਾ, ਉਮਰ ਵੀ 25 ਸਾਲ ਦੇ ਹੀ ਕਰੀਬ ਹੈ, ਪਰ ਇਹ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਿਆ ਹੈ, ਕਿਉਂਕਿ ਹਰਿਆਣਾ ਪੁਲਿਸ ਦੇ ਮੁਤਾਬਿਕ ਇਹ ISI ਦੇ ਸੰਪਰਕ ਦੇ ਵਿੱਚ ਸੀ, ਖੂਫੀਆ ਜਾਣਕਾਰੀ ਉਹਨਾਂ ਨੂੰ ਭੇਜਦਾ ਸੀ। ਤੇ ਸੂਤਰਾਂ ਦੇ ਮੁਤਾਬਿਕ ਜੋ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਇਸ ਦੀਆਂ ਪਿਆਰ ਦੀਆਂ ਪੀਂਘਾਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਹਫ਼ਤਾ ਉਸ ਕੁੜੀ ਦੇ ਨਾਲ ਰਹਿੰਦਾ ਹੈ ਤੇ ਦੇਖਦੇ ਦੇਖਦੇ ਪਾਕਿਸਤਾਨੀ ਏਜੰਸੀਆਂ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਫਿਰ ISI ਨੂੰ ਖੂਫੀਆ ਜਾਣਕਾਰੀ ਇਹ ਭਾਰਤ ਦੇ ਵਿੱਚ ਬੈਠ ਕੇ ਪਾਕਿਸਤਾਨ ਭੇਜਦਾ ਹੁੰਦਾ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਇੱਕ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਦਾ ਹੈ। ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹੇ ਹੋਵੋਗੇ ਕਿ ਸਰਦਾਰ ਮੁੰਡਾ ਪਾਕਿਸਤਾਨ ਦਾ ਜਾਸੂਸ ਕਿਸ ਤਰ੍ਹਾਂ ਨਿਕਲਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੇਸ਼ ਧਰੋਹ ਦਾ ਮਾਮਲਾ ਇਸ ਦੇ ਖਿਲਾਫ ਦਰਜ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਕਰਤਾਰਪੁਰ ਸਾਹਿਬ ਜਾਂਦਾ ਹੈ ਤੇ ਅਜਿਹੇ ਦੇ ਵਿੱਚ ISI ਦੇ ਵੱਲੋਂ ਜੋ ਹੈ ਉਹਨਾਂ ਦੇ ਸੰਪਰਕ ਦੇ ਵਿੱਚ ਆਂਦਾ ਹੈ ਇੱਕ ਲੜਕੀ ਦੇ ਜ਼ਰੀਏ। ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪਾਈ ਜਾਂਦੀ ਹੈ। ਜਦੋਂ ਪੁਲਿਸ ਇਸ ਦੀ ਜਾਂਚ ਪੜਤਾਲ ਕਰਦੀ ਹੈ, ਇਸ ਨੂੰ ਫੜਦੀ ਹੈ, ਇਸ ਤੋਂ ਖੁਲਾਸੇ ਹੁੰਦੇ ਨੇ ਕਿ ਮੈਂ ISI ਦੇ ਨਾਲ ਕੰਮ ਕਰ ਰਿਹਾ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਿੱਥੇ ਇੱਕ ਪਾਸੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਤਮਾਮ ਲੋਕਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਤਾਂ ਕੈਥਲ ਤੋਂ ਪਾਕਿਸਤਾਨ ਦਾ ਜਾਸੂਸ ਸਰਦਾਰ ਮੁੰਡਾ ਫੜਿਆ ਜਾਂਦਾ ਹੈ, ਜਿਹੜਾ ਕਿ ਫੌਜ ਦੇ ਨਾਲ ਜੁੜੀ ਖੂਫੀਆ ਜਾਣਕਾਰੀ ISI ਨੂੰ ਭੇਜਣ ਦੇ ਦੋਸ਼ਾਂ ਹੇਠ ਇਸ ਨੂੰ ਕਾਬੂ ਕੀਤਾ ਗਿਆ। ਉਮਰ ਵੀ ਮਹਿਜ ਇਸ ਦੀ 25 ਸਾਲ ਦੇ ਕਰੀਬ ਹੈ, ਜਿਹੜਾ ਕਿ ਇਸ ਤਰ੍ਹਾਂ ISI ਨੂੰ ਖੂਫੀਆ ਜਾਣਕਾਰੀ ਭੇਜਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਦੇ ਮੁਤਾਬਿਕ ਕਿ ਇਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ Platform Facebook ਦੇ ਉੱਤੇ ਨਾਜਾਇਜ਼ ਹਥਿਆਰਾਂ ਦੇ ਨਾਲ ਇੱਕ ਪੋਸਟ ਪਾਈ ਗਈ ਸੀ। ਉਸ ਦੇ ਚੱਲਦੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਜਦੋਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਤਾਂ ਇਸ ਨੇ ਹੈਰਾਨੀਜਨਕ ਖੁਲਾਸੇ ਕੀਤੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕਿ ਉਹ ਕਰਤਾਰਪੁਰ ਕੋਰੀਡੋਰ ਦੇ ਰਸਤੇ ਦੇ ਰਾਹੀਂ ਪਾਕਿਸਤਾਨ ਸਥਿਤ ਕਰਤਾਰਪੁਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਗਿਆ ਸੀ ਤੇ ਇਸੇ ਦਰਮਿਆਨ ਉਹ ਪਾਕਿਸਤਾਨੀ ਖੂਫੀਆ ਏਜੰਸੀ ISI ਦੇ ਸੰਪਰਕ ਦੇ ਵਿੱਚ ਆ ਗਿਆ। ਤਾਂ ਮੀਡੀਆ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ISI agency ਨੇ ਇਸ ਦਵਿੰਦਰ ਨਾਮ ਦੇ ਮੁੰਡੇ ਨੂੰ ਉੱਥੋਂ ਦੀ ਹੀ ਇੱਕ ਕੁੜੀ ਦੇ ਜਾਲ ਦੇ ਵਿੱਚ ਫਸਾਇਆ। ਇਸ ਕਰਕੇ ਸਾਵਧਾਨ ਹੋ ਜਾਓ, ਕਿਉਂਕਿ ਕੁੜੀ ਦੇ ਚੱਕਰ ਦੇ ਵਿੱਚ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਦੇਸ਼ ਧਰੋਹ ਦਾ ਮਾਮਲਾ ਤੁਹਾਡੇ ਖਿਲਾਫ ਦਰਜ ਹੋ ਸਕਦਾ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਗਾਣੇ ਲਾਹੌਰ ਦੀਆਂ ਕੁੜੀਆਂ ਨੂੰ ਲੈ ਕੇ, ਪਾਕਿਸਤਾਨੀ ਕੁੜੀਆਂ ਨੂੰ ਲੈ ਕੇ ਗਾਏ ਗਏ ਨੇ ਤੇ ਅਜਿਹੇ ਦੇ ਵਿੱਚ ਇਹ ਗੀਤਾਂ ਦੇ ਚੱਕਰ ਦੇ ਵਿੱਚ ਜਾਂ ਪਾਕਿਸਤਾਨੀ ਕੁੜੀ ਦੇ ਚੱਕਰ ਦੇ ਵਿੱਚ ਹੀ ਇਹ ਮੁੰਡਾ ਫਸ ਜਾਂਦਾ ਹੈ। ਦੇਖਦੇ ਹੀ ਦੇਖਦੇ ਉਹ ਇਸ ਦਲਦਲ ਦੇ ਵਿੱਚ ਇਸ ਕਦਰ ਫਸ ਜਾਂਦਾ ਹੈ ਕਿ ISI ਦੇ ਵੱਲੋਂ ਇਸ ਲੜਕੀ ਨੂੰ ਭੇਜਿਆ ਜਾਂਦਾ ਹੈ ਇਸ ਨੂੰ ਜਾਲ ਦੇ ਵਿੱਚ ਫਸਾਉਣ ਦੇ ਲਈ। ਤਾਂ ਇੱਕ ਹਫ਼ਤਾ ਜਿਹੜਾ ਉਸ ਕੁੜੀ ਦੇ ਨਾਲ ਇਹ ਮੁੰਡਾ ਰਹਿੰਦਾ ਹੈ, ਇੱਥੋਂ ਹੀ ਬਸ ਉਸ ਦਾ ਪਾਕਿਸਤਾਨੀ ਏਜੰਸੀ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਵਾਪਸ ਆਉਂਦੀ ਸਾਰ ਹੀ ਉਹ ਲਗਾਤਾਰ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿੰਦਾ ਹੈ। ਭਾਰਤ ਤੋਂ ਕਈ ਖੂਫੀਆ ਜਾਣਕਾਰੀਆਂ ਜਿਹੜੀਆਂ ਨੇ ਉਧਰ ਪਾਕਿਸਤਾਨ ਨੂੰ ਭੇਜਦਾ ਰਹਿੰਦਾ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਹੁਣ ਤੱਕ 5 ਤੋਂ ਜ਼ਿਆਦਾ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਰਹਿ ਚੁੱਕਿਆ ਹੈ। ਤਾਂ ਫੋਟੋ ਤੋਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਭੋਲਾ ਭਾਲਾ ਏ, ਪਰ ਇਸ ਭੋਲੇ ਚਿਹਰੇ ਦੇ ਪਿੱਛੇ ਕਾਰਨਾਮੇ ਕਿੱਡੇ ਵੱਡੇ ਲੁਕੇ ਹੋਏ ਸਨ, ਇਸ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਫਿਲਹਾਲ ਦੋਸ਼ਾਂ ਦੇ ਤਹਿਤ ਜੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਅਸਲ ਸੱਚਾਈ ਕੀ ਹੈ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਇਹ ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਚੱਲ ਰਿਹਾ ਹੈ ਤੇ ਜਾਂਚ ਦੇ ਦੌਰਾਨ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਦੋਸ਼ੀ ਨੂੰ ਪਿੰਡ ਦੇ ਵਿੱਚ ਪੁਲਿਸ ਜਾਂਚ ਦੀ ਵੀ ਭਣਕ ਲੱਗ ਗਈ ਸੀ, ਜਿਸ ਕਾਰਨ ਉਸਨੇ ਆਪਣੇ ਸਾਰੇ ਡਿਜੀਟਲ ਡਿਵਾਈਸ ਤੋਂ ਡਾਟਾ ਵੀ ਡਿਲੀਟ ਕਰ ਦਿੱਤਾ ਤਾਂ ਕਿ ਕੋਈ ਵੀ ਸਬੂਤ ਨਾ ਬਚ ਸਕੇ। ਪਰ ਕੈਥਲ ਪੁਲਿਸ ਦੀ ਸਾਈਬਰ ਕ੍ਰਾਈਮ ਯੂਨਿਟ ਨੇ ਹੁਣ ਇਸ ਡਾਟੇ ਨੂੰ ਰਿਕਵਰ ਕਰਨ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਨੇ ਇਸ ਤੇ ਮੋਬਾਈਲ ਫੋਨ ਤੇ ਹੋਰ ਡਿਵਾਈਸ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ ਤੇ ਉਸ ਦੇ ਵਿੱਚੋਂ ਡਿਲੀਟ ਡਾਟੇ ਨੂੰ ਟੈਕਨੀਕਲ ਮਾਧਿਅਮ ਦੇ ਰਾਹੀਂ ਵਾਪਸ ਲਿਆਉਣ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਤੁਹਾਨੂੰ ਉਸ ਮੁੰਡੇ ਦੀ ਦਿਖਾ ਰਹੇ ਆ ਜਿਹੜਾ ਕਿ ਦੇਖਣ ਨੂੰ ਭੋਲਾ ਭਾਲਾ ਲੱਗਦਾ, ਉਮਰ ਵੀ 25 ਸਾਲ ਦੇ ਹੀ ਕਰੀਬ ਹੈ, ਪਰ ਇਹ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਿਆ ਹੈ, ਕਿਉਂਕਿ ਹਰਿਆਣਾ ਪੁਲਿਸ ਦੇ ਮੁਤਾਬਿਕ ਇਹ ISI ਦੇ ਸੰਪਰਕ ਦੇ ਵਿੱਚ ਸੀ, ਖੂਫੀਆ ਜਾਣਕਾਰੀ ਉਹਨਾਂ ਨੂੰ ਭੇਜਦਾ ਸੀ। ਤੇ ਸੂਤਰਾਂ ਦੇ ਮੁਤਾਬਿਕ ਜੋ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਇਸ ਦੀਆਂ ਪਿਆਰ ਦੀਆਂ ਪੀਂਘਾਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਹਫ਼ਤਾ ਉਸ ਕੁੜੀ ਦੇ ਨਾਲ ਰਹਿੰਦਾ ਹੈ ਤੇ ਦੇਖਦੇ ਦੇਖਦੇ ਪਾਕਿਸਤਾਨੀ ਏਜੰਸੀਆਂ ਦੇ ਨਾਲ ਡੂੰਘਾ ਸਬੰਧ ਬਣ ਜਾਂਦਾ ਹੈ ਤੇ ਫਿਰ ISI ਨੂੰ ਖੂਫੀਆ ਜਾਣਕਾਰੀ ਇਹ ਭਾਰਤ ਦੇ ਵਿੱਚ ਬੈਠ ਕੇ ਪਾਕਿਸਤਾਨ ਭੇਜਦਾ ਹੁੰਦਾ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਇੱਕ ਸਰਦਾਰ ਮੁੰਡਾ ਪਾਕਿਸਤਾਨੀ ਜਾਸੂਸ ਨਿਕਲਦਾ ਹੈ। ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹੇ ਹੋਵੋਗੇ ਕਿ ਸਰਦਾਰ ਮੁੰਡਾ ਪਾਕਿਸਤਾਨ ਦਾ ਜਾਸੂਸ ਕਿਸ ਤਰ੍ਹਾਂ ਨਿਕਲਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੇਸ਼ ਧਰੋਹ ਦਾ ਮਾਮਲਾ ਇਸ ਦੇ ਖਿਲਾਫ ਦਰਜ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਕਰਤਾਰਪੁਰ ਸਾਹਿਬ ਜਾਂਦਾ ਹੈ ਤੇ ਅਜਿਹੇ ਦੇ ਵਿੱਚ ISI ਦੇ ਵੱਲੋਂ ਜੋ ਹੈ ਉਹਨਾਂ ਦੇ ਸੰਪਰਕ ਦੇ ਵਿੱਚ ਆਂਦਾ ਹੈ ਇੱਕ ਲੜਕੀ ਦੇ ਜ਼ਰੀਏ। ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪਾਈ ਜਾਂਦੀ ਹੈ। ਜਦੋਂ ਪੁਲਿਸ ਇਸ ਦੀ ਜਾਂਚ ਪੜਤਾਲ ਕਰਦੀ ਹੈ, ਇਸ ਨੂੰ ਫੜਦੀ ਹੈ, ਇਸ ਤੋਂ ਖੁਲਾਸੇ ਹੁੰਦੇ ਨੇ ਕਿ ਮੈਂ ISI ਦੇ ਨਾਲ।